ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਜਗਦੀਸ਼ ਕੁਮਾਰ ਜੱਗਾ ਜੀ ਦੇ ਆਫਿਸ ਤੋਂ ਗੱਲ ਕਰ ਰਹੀ ਹਾਂ।
ਹਾਂਜੀ, ਬੋਲੋ ਜੀ।
ਮੈਂ ਤੁਹਾਨੂੰ ਆਉਣ ਵਾਲੇ ਲੋਕ ਸਭਾ ਚੋਣ ਦੇ ਸੰਬੰਧ ਵਿੱਚ ਕਾਲ ਕੀਤੀ ਹੈ।
ਹਾਂਜੀ।
ਹੈਲੋ।
ਹਾਂਜੀ ਹਾਂਜੀ।
ਮਹਾਰਾਣੀ ਪਰਨੀਤ ਕੌਰ ਜੀ ਭਾਰਤੀ ਜਨਤਾ ਪਾਰਟੀ ਦੇ ਲੋਕ ਉਮੀਦਵਾਰ ਹਨ। ਕਿਰ ਕਿਰਪਾ ਕਰਕੇ ਉਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਕਰੋ।
ਹਾਂਜੀ ਹਾਂਜੀ।
ਇੱਕ ਜੂਨ ਵਾਲੇ ਦਿਨ।
ਮੈਡਮ ਮੈਡਮ ਤੁਸੀਂ ਉਹਨਾਂ ਵਾਸਤੇ ਪ੍ਰਚਾਰ ਕਰ ਰਹੇ ਹੋ, ਮੈਨੂੰ ਇੱਕ ਪੰਜ ਕੰਮ ਦੱਸੋ ਜਿਹੜੇ ਮਹਾਰਾਣੀ ਪਰਨੀਤ ਕੌਰ ਨੇ ਆਪਣੇ ਇਲਾਕੇ ਵਾਸਤੇ ਕੀਤੇ ਹੈ।
ਹਾਂਜੀ।
ਜੇ ਤੁਹਾਨੂੰ ਕੋ- ਜੇ ਤੁਹਾਨੂੰ ਜੇ ਤੁਹਾਨੂੰ ਕਾਲ ਸੈਂਟਰ ਤੇ ਬਿਠਾਇਆ ਹੈ ਤਾਂ ਤੁਹਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਵੀ ਉਹਨਾਂ ਨੇ ਕਿ ਹੈਲੋ।
ਹਾਂਜੀ, ਬਹੁਤ ਸਾਰੇ ਕੰਮ ਕੀਤੇ ਨੇ। ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਜਗਦੀਸ਼ ਕੁਮਾਰ ਜੱਗਾ ਜੀ ਦੇ ਆਫਿਸ ਤੋਂ ਗੱਲ ਕਰ ਰਹੀ ਹਾਂ।
ਹਾਂਜੀ, ਬੋਲੋ ਜੀ।
ਮੈਂ ਤੁਹਾਨੂੰ ਆਉਣ ਵਾਲੇ ਲੋਕ ਸਭਾ ਚੋਣ ਦੇ ਸੰਬੰਧ ਵਿੱਚ ਕਾਲ ਕੀਤੀ ਹੈ।
ਹਾਂਜੀ।
ਹੈਲੋ।
ਹਾਂਜੀ ਹਾਂਜੀ।
ਮਹਾਰਾਣੀ ਪਰਨੀਤ ਕੌਰ ਜੀ ਭਾਰਤੀ ਜਨਤਾ ਪਾਰਟੀ ਦੇ ਲੋਕ ਉਮੀਦਵਾਰ ਹਨ। ਕਿਰ ਕਿਰਪਾ ਕਰਕੇ ਉਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਕਰੋ।
ਹਾਂਜੀ ਹਾਂਜੀ।
ਇੱਕ ਜੂਨ ਵਾਲੇ ਦਿਨ।
ਮੈਡਮ ਮੈਡਮ ਤੁਸੀਂ ਉਹਨਾਂ ਵਾਸਤੇ ਪ੍ਰਚਾਰ ਕਰ ਰਹੇ ਹੋ, ਮੈਨੂੰ ਇੱਕ ਪੰਜ ਕੰਮ ਦੱਸੋ ਜਿਹੜੇ ਮਹਾਰਾਣੀ ਪਰਨੀਤ ਕੌਰ ਨੇ ਆਪਣੇ ਇਲਾਕੇ ਵਾਸਤੇ ਕੀਤੇ ਹੈ।
ਹਾਂਜੀ।
ਜੇ ਤੁਹਾਨੂੰ ਕੋ- ਜੇ ਤੁਹਾਨੂੰ ਜੇ ਤੁਹਾਨੂੰ ਕਾਲ ਸੈਂਟਰ ਤੇ ਬਿਠਾਇਆ ਹੈ ਤਾਂ ਤੁਹਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਵੀ ਉਹਨਾਂ ਨੇ ਕਿ ਹੈਲੋ।
ਹਾਂਜੀ, ਬਹੁਤ ਸਾਰੇ ਕੰਮ ਕੀਤੇ ਨੇ। ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਜਗਦੀਸ਼ ਕੁਮਾਰ ਜੱਗਾ ਜੀ ਦੇ ਆਫਿਸ ਤੋਂ ਗੱਲ ਕਰ ਰਹੀ ਹਾਂ।
ਹਾਂਜੀ, ਬੋਲੋ ਜੀ।
ਮੈਂ ਤੁਹਾਨੂੰ ਆਉਣ ਵਾਲੇ ਲੋਕ ਸਭਾ ਚੋਣ ਦੇ ਸੰਬੰਧ ਵਿੱਚ ਕਾਲ ਕੀਤੀ ਹੈ।
ਹਾਂਜੀ।
ਹੈਲੋ।
ਹਾਂਜੀ ਹਾਂਜੀ।
ਮਹਾਰਾਣੀ ਪਰਨੀਤ ਕੌਰ ਜੀ ਭਾਰਤੀ ਜਨਤਾ ਪਾਰਟੀ ਦੇ ਲੋਕ ਉਮੀਦਵਾਰ ਹਨ। ਕਿਰ ਕਿਰਪਾ ਕਰਕੇ ਉਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਕਰੋ।
ਹਾਂਜੀ ਹਾਂਜੀ।
ਇੱਕ ਜੂਨ ਵਾਲੇ ਦਿਨ।
ਮੈਡਮ ਮੈਡਮ ਤੁਸੀਂ ਉਹਨਾਂ ਵਾਸਤੇ ਪ੍ਰਚਾਰ ਕਰ ਰਹੇ ਹੋ, ਮੈਨੂੰ ਇੱਕ ਪੰਜ ਕੰਮ ਦੱਸੋ ਜਿਹੜੇ ਮਹਾਰਾਣੀ ਪਰਨੀਤ ਕੌਰ ਨੇ ਆਪਣੇ ਇਲਾਕੇ ਵਾਸਤੇ ਕੀਤੇ ਹੈ।
ਹਾਂਜੀ।
ਜੇ ਤੁਹਾਨੂੰ ਕੋ- ਜੇ ਤੁਹਾਨੂੰ ਜੇ ਤੁਹਾਨੂੰ ਕਾਲ ਸੈਂਟਰ ਤੇ ਬਿਠਾਇਆ ਹੈ ਤਾਂ ਤੁਹਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਵੀ ਉਹਨਾਂ ਨੇ ਕਿ।
ਹਾਂਜੀ, ਬਹੁਤ ਸਾਰੇ ਕੰਮ ਕੀਤੇ ਨੇ।